ਅੱਜ ਪੰਜਾਬ ਦੇ ਲੁਧਿਆਣਾ ਦੇ ਵਿੱਚ ਸੀਆਈ ਸੀਆਈਏ ਪੁਲਿਸ ਨੇ ਜਾਅਲੀ ਨੰਬਰ ਪਲੇਟ ਤੇ ਜਾਅਲੀ ਆਰਸੀ ਲਗਾ ਕੇ ਲਗਜ਼ਰੀ ਕਾਰਾਂ ਵੇਚਣ ਵਾਲੇ ਦੋ ਜਾਅਲੀ ਕਾਰ ਵੇਚਣ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਹੈ। ਬਦਮਾਸ਼ਾਂ ਦਾ ਇੱਕ ਸਾਥੀ ਅਜੇ ਫਰਾਰ ਹੈ ਤੇ ਪੁਲਿਸ ਨੇ ਮੁਲਜ਼ਮਾਂ ਦੇ ਕੋਲੋਂ ਇੱਕ ਜਾਅਲੀ ਪੁਲਿਸ ਪਛਾਣ ਪੱਤਰ ਵੀ ਬਰਾਮਦ ਕੀਤਾ ਹੈ। ਦੋਵੇਂ ਪੁਲਿਸ ਬਿਨਾਂ ਐਨ ਐਨਓਸੀ ਤੇ ਦੂਜੇ ਰਾਜਾਂ ਤੋਂ ਕਾਰਾਂ ਲਿਆਉਂਦੇ ਸੀ ਤੇ ਉਹਨਾਂ ਦੀਆਂ ਨੰਬਰ ਪਲੇਟਾਂ ਬਦਲ ਲੈਂਦੇ ਸੀ। ਜਾਅਲੀ ਦਸਤਾਵੇਜ਼ ਤਿਆਰ ਕਰਕੇ ਜਾਅਲੀ ਆਰਸੀ। ਜਾਣਕਾਰੀ ਦਿੰਦਿਆਂ ਡੀਜੀਪੀ ਡੀਐਸਪੀ ਸ਼ੁਭਮ ਅਗਰਵਾਲ ਤੇ ਡੀਸੀਪੀ ਇਨਵੈਸਟੀਗੇਸ਼ਨ ਅਮਨਦੀਪ ਬਰਾੜ ਤੇ ਏਐਸਪੀ ਪਵਨਜੀਤ ਸਿੰਘ ਨੇ ਦੱਸਿਆ ਕਿ ਸੀਆਈਏ ਇੰਚਾਰਜ ਇੰਸਪੈਕਟਰ ਰਾਜੇਸ਼ ਸ਼ਰਮਾ ਦੀ ਅਗਵਾਈ ਦੇ ਵਿੱਚ ਟੀਮ ਨੇ ਦੋਵੇਂ ਠੱਗਾਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਕੋਲੋਂ ਪੰਜ ਕਾਰਾਂ ਵੀ ਬਰਾਮਦ ਕੀਤੀਆਂ ਏ। ਇੰਸਪੈਕਟਰ ਰਾਜੇਸ਼ ਸ਼ਰਮਾ ਦੁੱਗਰੀ ਨਹਿਰ ਪੁਲਿਸ ਕੋਲੋਂ ਸ਼ੱਕੀ ਵਾਹਨਾਂ ਦੀ ਚੈਕਿੰਗ ਕਰ ਰਹੇ ਆ ਤੇ ਇਸੇ ਦੌਰਾਨ ਏਐਸਆਈ ਵਿਸਾਖਾ ਸਿੰਘ ਨੂੰ ਸੂਚਨਾ ਮਿਲੀ ਆ ਕਿ ਮੁਲਜ਼ਮ ਅਰਸ਼ਦੀਪ ਸਿੰਘ ਉਰਫ ਅਰਥ ਵਾਸੀ ਭਾਈ ਰਣਧੀਰ ਸਿੰਘ ਨਗਰ ਤੇ ਮੁਲਜ਼ਮ ਅਮਰਜੀਤ ਸਿੰਘ ਉਰਫ ਅਮਰ ਵਾਸੀ ਗਲੀ ਨੰਬਰ ਛੇ ਮੁਹੱਲਾ ਭਾਈ ਸ਼ਹੀਦ ਕਰਨੈਲ ਸਿੰਘ ਨਗਰ ਆ। ਦੋਵੇਂ ਮੁਲਜ਼ਮ ਕਾਰਾਂ ਦੀ ਖਰੀਦੋ ਫਰੋਖਤ ਦੇ ਵਿੱਚ ਸ਼ਾਮਲ ਹਨ। ਕਾਰਾਂ ਵੇਚਣ ਦੀ ਆੜ ਦੇ ਵਿੱਚ ਅਪਰਾਧੀ ਬਿਨਾਂ ਐਨਓਸੀ ਦੇ ਦੂਜੇ ਰਾਜਾਂ ਤੋਂ ਕਾਰ ਖਰੀਦਦੇ ਸੀ ਤੇ ਉਹਨਾਂ ਕਾਰਾਂ ਦੀਆਂ ਜਿਹੜੀਆਂ ਅਸਲੀ ਨੰਬਰ ਪਲੇਟਾਂ ਸੀ, ਉਹ ਬਦਲ ਕੇ ਪੰਜਾਬ ਨੰਬਰ ਪਲੇਟਾਂ ਵਾਲੀਆਂ ਕਾਰਾਂ ਦੇ ਜਾਅਲੀ ਨੰਬਰ ਲਾਏ ਜਾਂਦੇ ਸੀ। ਜਾਅਲੀ ਦਸਤਾਵੇਜ਼ ਬਣਾ ਕੇ ਸ਼ਰਾਰਤੀ ਅਨਸਰ ਜਾਅਲੀ ਪੁਲਿਸ ਰਿਕਾਰਡ ਰਿਕਾਰਡ ਵੀ ਬਣਾਇਆ ਜਾਂਦਾ ਸੀ, ਜਿਸ ਦੀ ਵਰਤੋਂ ਉਹ ਪੁਲਿਸ ਨਾਕਾਬੰਦੀ ਤੇ ਟੋਲ ਪਲਾਜ਼ੇ ਤੇ ਕਰਦੇ ਸੀ। ਅਰਸ਼ਦੀਪ ਸਿੰਘ ਉਰਫ ਅਰਸ਼ ਅਤੇ ਅਮਰਜੀਤ ਸਿੰਘ B M W ਕਾਰ ਕਰਕੇ ਕਿਸੇ ਗਾਹਕ ਨੂੰ ਵੇਚਣ ਜਾ ਰਹੇ ਸੀ ਤੇ ਉਹ ਕਾਰ ਦਾ ਜਿਹੜਾ ਅਸਲੀ ਨੰਬਰ ਆ D L ਇੱਕ C Q ਸੱਤਰ ਪੰਜਾਹ। ਇਹ ਮੁਲਜ਼ਮਾਂ ਨੇ ਇਸ ਕਾਰ ਦੀ ਨੰਬਰ ਪਲੇਟ ਲਾਹ ਕੇ ਉਸ ਨੰਬਰ ਤੇ P B A F ਲਗਾ ਕੇ C R P colony ਦੇ ਨੇੜੇ ਪੀਰਾਂ ਵਾਲੀ ਅ, ਥਾਂ ਤੇ ਕਿਸੇ ਗਾਹਕ ਨੂੰ ਵੇਚਣ ਲਈ ਖੜ੍ਹੀ ਕਰ ਦਿੱਤੀ। ਪੁਲਿਸ ਨੇ ਛਾਪਾ ਮਾਰ ਕੇ ਮੁਲਜ਼ਮ ਨੂੰ ਕਾਬੂ ਕਰ ਲਿਆ ਤੇ ਪੁੱਛਗਿੱਛ ਕਰਨ ਤੋਂ ਬਾਅਦ ਬਦਮਾਸ਼ਾਂ ਨੇ ਆਪਣਾ ਨਾਂ ਅਮਨਪ੍ਰੀਤ ਸਿੰਘ ਉਰਫ ਸੰਨੀ ਦੱਸਿਆ ਹੈ ਤੇ ਸੰਨੀ ਕਬਾੜ ਡੀਲਰ ਦਾ ਕੰਮ ਕਰਦਾ ਹੈ ਤੇ ਉਹਦੀ ਗ੍ਰਿਫਤਾਰੀ ਹੋਣੀ ਬਾਕੀ ਆ। ਪੁਲਿਸ ਨੇ ਮੁਲਜ਼ਮ ਅਰਸ਼ਦੀਪ ਕੋਲੋਂ ਇੱਕ ਕਾਰ ਜਿਮਨੀ ਤੇ ਇੱਕ ਕਾਰ B M W ਤੇ ਇੱਕ ਕਾਰ ਕਰਾਟਾ ਤੇ I D card ਤੇ ਦੋ ਨੰਬਰ ਪਲੇਟਾਂ ਬਰਾਮਦ ਕੀਤੀਆਂ ਹੈ ਤੇ ਪੁਲਿਸ ਨੇ ਮੁਲਜ਼ਮ ਅਮਰਜੀਤ ਦੇ ਕੋਲੋਂ ਇੱਕ ਨੋਵਾ ਕਾਰ ਤੇ ਇੱਕ ਮਰਸਡੀ ਬਰਾਮਦ ਕੀਤੀ ਹੈ ਤੇ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਰਿਮਾਂਡ ਹਾਸਲ ਕਰਨ ਤੋਂ ਬਾਅਦ ਪੁਲਿਸ ਜਲਦ ਹੀ ਹੋਰ ਖੁਲਾਸੇ ਵੀ ਕਰੇਗੀ।